ਹੋਰ ਵੀ ਪਾਇਆ ਤਾਂ ਮੈਂ ਪਾ ਦੂੰਗਾ ਤੇਰੇ ਨਹੀਂ ਪੋਤੇ ਆ ਮੈਂ ਤੇਰਾ ਜਿਹੋ ਜਿਹੇ ਆ ਲੈ ਕੋਈ ਨਹੀਂ ਮੈਂ ਕਿਹਾ ਤੇਰਾ ਪੋਤੇ ਆ ਹੋ ਜਾ ਜਿਹੋ ਜਿਹੇ ਮੈਂ ਸਵੇਰੇ ਮੈਨੂੰ ਆਂਦੀ ਮੇਰੀ ਨੌਕ ਹੋ ਗਿਆ ਮੇਰਾ ਨੇ ਪੁੱਛਿਆ ਨਹੀਂ ਮੈਂ ਮਾਦਾ ਮੈਂ ਤੇ ਤੇਰੇ ਮੁੰਡੇ ਨੂੰ ਪਹਿਲੇ ਦਿਨ ਪੁੱਛਿਆ ਆ ਦੇ ਮੈਨੂੰ ਤੇਰੇ ਉਹਨਾਂ ਕਈ ਜੀਰਾਂ ਲਾ ਕੇ ਦੇ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤੂੰ ਬੱਚੀ ਦਾ ਸਾਦੋ ਮੇتن ਤੇ ਚਾਹੀਦੀ ਹੈ ਉਹਨੇ ਕੋ ਮਾਲ ਖੜਾ ਕਰ ਲਿਆ ਉਹਨੇ ਕੋ ਹੋਟਲ ਬਣਾ ਲਿਆ ਯਾਰ ਵਾਦ ਜਿੱਥੋਂ ਪੁੱਛਣਾ ਭਾਵੇਂ ਜਲੰਧਰ ਰੋਣਾ ਨਹੀਂ ਯਾਰੋ ਜਲੰਧਰੋਂ ਪੁੱਛਣਾ ਅੰਮ੍ਰਿਤਸਰ ਪੁੱਛਣਾ ਮੈਂ ਹਸਪਤਾਲ ਦਾਖਲ ਕਰਾ ਦੂੰਗਾ ਮਨਦੀਪ ਆ ਵਧੀਆ ਹੱਡੀਆਂ ਵਾਲਾ ਹਸਪਤਾਲ ਹੈ ਦੂਜਾ ਜਿੱਥੋਂ ਦਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਆ ਹੋਰ ਪੈਂਦੇ ਜਿੰਨੇ ਮੇਰੇ ਕੋ ਪਾ ਲੋ ਕੋ ਦਾ ਗੁਜ਼ਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਟੁਰਪੂਗੀ ਯਾਰ ਕਿਆ ਚਾਹ ਵਾਲੀ ਕੁੜੀ ਜਿੰਦਾਬਾਦ ਕਿਆ ਵਾਲੀ ਕੁੜੀ ਜਿੰਦਾਬਾਦ ਕਿਆ ਚਾਹ ਵਾਲੀ ਕੁੜੀ ਜਿੰਦਾਬਾਦ ਚਾਹ ਵਾਲੀ ਕੁੜੀ ਜਿੰਦਾਬਾਦ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕੰਮ ਸੇ ਕੰਮ ਮਿੰਨੋ ਤੁਸੀਂ ਇਹਦੇ ਅਕਾਊਂਟ ਚ ਪਾਏ ਹੋਣਗੇ ਤਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮਿੰਨੋ ਵਸ ਦਿੱਤਾ ਜਾਵੇ ਮੈਂ ਇਹਦੇ ਰਾਈ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ ਕਿ ਘੋਰ ਕਲਯੁਗ ਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐ ਤੋਂ ਵੱਡਾ ਕਲਯੁਗ ਕੀ ਹੋ ਸਕਦਾ ਕਿਸ ਨੇ ਰੇੜੀ ਬਣਾਉਣ ਦਾ ਕਿਹਾ ਸੀ ਮੈਂ ਅਜੇ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੇ ਬਣਦੀ ਐ ਤੇ ਦੇ ਦਿਓ ਨਹੀਂ ਹੈਗਾ ਤਾਂ ਮੈਨੂੰ ਰੇੜੀ ਵੀ ਬਣਾ ਦੂੰਗਾ ਆ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾਂ ਮੈਂ ਤੁਹਾਡੇ ਚਰਨਾਂ 'ਚ ਛੁੱਟਾਂ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਉਹ ਭਾਉ ਜੀ ਛੱਡ ਦਿਓ ਇਹ ਜੀ ਨੂੰ ਫਿਰ ਕੀ ਆ ਮਤਲਬ ਫਿਰ ਕੀ ਆ ਸਿੱਕੀ ਹੋ ਜਾਂਦਾ ਦੇਖੋ ਬੱਚੀ ਜਿਹੜੀ ਤੇ ਤਰਸ ਕਰੀਏ ਤਾਂ ਮੈਨੂੰ ਕਮੈਂਟਾਂ ਘੋਟਾ ਨਾ ਕੋਈ ਮੈਨੂੰ ਰੱਬ ਦੇ ਦਰਜ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਗ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਗ ਮੈਂ ਸੀਦਾ ਮੱਥਾ ਟੇਕ ਕੇ ਆਇ ਕਹ ਚਾਹਲੀ ਕੁੜੀ ਜਿੰਦਾਬਾਦ ਜਿੰਦਾਬਾਦ ਜਿਹੜਾ ਮੰਗਣਿਆ ਹੁਣ ਪੈਸੇ ਕਿੱਥੇ ਦੇ ਦੇਣੇ ਮੁੰਡੇ ਨੂੰ ਉਹਨੂੰ ਬੁਲਾਇਂ ਲਾ ਆਹ ਜੀ ਪੈਸੇ ਤੁਹਾਨੂੰ ਲੈਣੇ ਆ ਵਾਪਸ ਨਹੀਂ ਦੇਖੋ ਭਾਈ ਤੁਹਾਨੂੰ ਦਵਾਈਆਂ ਦੀ ਲਿਸਟ ਤੇ ਦੇ 18000 18 ਦੀਆਂ 36 ਦੀਆਂ ਹੋਣਾ ਦੋਸਤੋ ਜਿਹੜੀ ਲੜਕੀ ਰਹੀਏ ਜਿਹਨੂੰ ਚਾਹਲੀ ਕੁੜੀ ਕਹਿੰਦੇ ਆ ਕੋਮਲ ਜਿਹਦੀ ਅਸੀਂ ਮਤ ਕੀਤੀ ਸੀ ਪਰਸੋਂ ਇਹ ਉਹਦੇ ਪਿਤਾ ਜੀ ਨੇ ਇਹ ਉਹਦੇ ਦਾਦੀ ਨੇ ਔਰ ਜਿਸ ਦਿਨ ਮੈਂ ਉਹਦੀ ਰਹੀਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ ਉਹਦਾ ਦੁੱਖ ਦਰਦ ਵੰਡਾਉਣ ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲ ਅੱਡ ਹੋ ਗਏ ਮੇਰੇ ਖਾਲ 7 ਉਹਦੇ ਦਸਨ ਮੁਤਾਬਕ 8-9 ਸਾਲ ਹੈ ਇਹਨਾਂ ਦੇ ਦਸਨ ਮੁਤਾਬਕ 5-6 ਸਾਲ ਹੈ ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾ ਹੋ ਸਕਦਾ ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਆ ਸਕਦੇ ਨੇ ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ ਚਲੋ ਮੈਂ ਕਿਸੇ ਦੀ ਉਹਨਾਂ ਚੀਜ਼ਾਂ ਤੇ ਨਹੀਂ ਪੈਂਦਾ ਧੀਆ ਪੈਣਾ ਸਾਧੀਆਂ ਸੰਧੀਆਂ ਨੇ ਔਰ ਇਹਨਾਂ ਕਿਹਾ ਵੀ ਇਸ ਤ ਕੇ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ ਮੇਰਾ ਨਹੀਂ ਖਿਆਲ ਆ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ ਉਹਦੇ ਕਹਣੇ ਛੋਣਗੇ ਉਹਦੇ ਭਰੋਸੇ ਦੇ ਵਿੱਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਉੱਤੇ ਦੋਸ਼ ਉਹਦੀ ਮਾਂ ਦੇ ਉੱਤੇ ਆਪਣੀ ਪਤਨੀ ਦੇ ਉੱਤੇ ਲਾਇਆ ਸੀ ਤੋੜਿਆ ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚ ਜਾਊਂਗਾ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਉਹ ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ 나ই ਮੈਂ ਉੱਥੇ ਜਾ ਕੇ ਕਿਹਾ ਮੈਂ ਇਸ ਚੱਕਰ ਚ ਪੈਂਦਾ ਹੀ ਨਹੀਂਗਾ ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗੜੇ ਮੈਂ ਆਟੋ ਚੜਾ ਕੇ ਆਪ ਦਾ ਟੱਬਰ ਪਾ ਦਾਂਵਾ ਔਰ ਦੂਜੀ ਚੀਜ਼ ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ ਇਹਨੂੰ ਮੈਂ ਸਲੂਟ ਕਰਦਾ ਬੱਚੇ ਛੜਤੇ ਜਨਾਨੀ ਛੜਤੀ ਮਾਂ ਬਜ਼ੁਰਗ ਹੈ ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤਿਆ ਉਹ ਘਰ ਘਰ ਜਮਣੇ ਚਾਹੀਦੇ ਆ ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾ ਹੋ ਗਿਆ ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਆਡੋ ਜਾਂਦੇ ਆ ਨਾ ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ ਪਰ ਉਹਦੇ ਵਿੱਚ ਬੱਚੇ ਰੁੱਲਦੇ ਆ ਬੱਚਿਆਂ ਦਾ ਨੁਕਸਾਨ ਹੁੰਦਾ ਵਾ ਬੱਚੀ ਵੇਚਣ ਤੇ ਵਿਚਾਰੀ ਚਾਹ ਡਈ ਆ ਨਾ ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋਲ ਅੱਜ ਤਰ੍ਹਾਂ ਤਰ੍ਹਾਂ ਦੀ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੈਂ ਇਸ ਭਾਉ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ ਕਿਉਂ ਭਾਉ ਜੀ ਮੈਂ ਤੁਹਾਨੂੰ ਪੁੱਛ ਕੇ ਗਿਆ ਸੀ ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੋ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ ਕੱਲ ਨੂੰ ਜਿਹੋ ਜਿਹਾ ਸਮਾਜ ਆ ਇਹੋ ਦੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ ਉਹ ਗਲਤ ਕੰਮ ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹਣਾ ਸੀ ਵੀ ਸਾਡੀ ਬੱਚੀ ਤਾਂ ਤਾਂ ਤੇ ਤੁਰੇ ਫਿਰਦੀ ਆ ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ ਇਹਨੂੰ ਪਤਾ ਨਹੀਂ ਸੀਗਾ ਪੁੱਤ ਨੇ ਦੱਸਿਆ ਨਹੀਂ ਮੇਰੇ ਕੋ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ ਬੱਚੀ ਆ ਵਿਚਾਰੀ ਉਹਨੂੰ ਕੰਮ ਕਰਨ ਦਿਓ ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ ਬੱਚੇ ਰੱਬ ਦਾ ਰੂਪ ਹੁੰਦੇ ਤੇ ਮਾਤਾ ਨੇ ਮੈਨੂੰ ਗਿਹੜਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਇਆ ਦੇ ਗਿਆ ਸੀ ਮੇਰਾ ਵੀ ਚੂਲਾ ਟੁੱਟਾ ਮੇਰੀ ਬਾਤ ਨਹੀਂ ਪੁੱਛੀ ਤੇ ਮੈਂ ਕਹਾਂ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ ਉਹਨੇ ਹੀ ਮਨਾ ਕਰ ਦਿੱਤੀ ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਨੂੰ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦਾ ਹੈ ਯਾਰ ਤੂੰ ਕੋ ਦੇਣ ਦਿਆ ਮੈਨੂੰ ਅੱਜ ਮਾਤਾ ਨੂੰ ਮੈਂ ਕਹਾ ਮੈਂ ਕਹਾ ਮਾਤਾ ਮੈਂ ਤਿੰਨ ਨਹੀਂ ਵਜਣ ਦੇਣੇ ਚਾਰ ਮੈਂ ਤੇਰੇ ਕੋ ਵੀ ਆਇਆ ਲੈ ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਇਆ ਦਿੱਤਾ ਆਪਦੇ ਚੂਲੇ ਦਾ ਇਲਾਜ ਕਰਾਓ ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ ਮੈਂ ਉਹ ਜਿਹੜੀ ਪੈੜੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਆ ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ ਨੌ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ ਤੁਸੀਂ ਉਹਨੂੰ ਪੈੜੀ ਲਾਉਣ ਨੂੰ ਤਿਆਰ ਹੋ ਮੇਰਾ ਦਿਲ ਕੀਤਾ ਮੈਨੂੰ ਰੱਬ ਨੇ ਦਿੱਤੇ ਮੈਂ 1 ਲੱਖ ਰੁਪਏ ਉੱਥੇ ਫੜਾਇਆ ਕਈ ਲੋਕ ਬਿਨਾਂ ਪੁੱਛੇ ਹੀ ਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ ਦੱਸਦਾ 1000 ਰੁਪਏ ਦੋ ਤੇ ਮੈਂ ਪੈਸੇ ਦੇਣੇ ਨੇ ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ ਇਹ ਮਾਤਾ ਦਾ ਚੂਲਾ ਠੀ ਕਿ ਕਿਸੇ ਬੰਦੇ ਨੇ ਮੈਨੂੰ ਰੇੜੀ ਬਣਾ ਕੇ ਦੇਣੀ ਸੀ ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ ਮੈਂ ਤੈਨੂੰ ਰੇੜੀ ਨਹੀਂ ਬਣਾ ਕੇ ਦੇਣੀ ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ ਮੈਂ ਤਰਕ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋ ਆਇਆ ਮੈਂ ਤੈਨੂੰ ਰੇੜੀ ਵੀ ਬਣਾ ਕੇ ਦਊਂਗਾ ਸੋ ਬੱਚੀ ਆ ਤੇਰੀ ਇਹਨੂੰ ਇਸ ਚੀਜ਼ ਦੇ ਉੱਤੇ ਪਹਿਲੀ ਗੱਲ ਤੇ ਟੱਬਰ ਦਾ ਰਲੇਵਾ ਹੋ ਜਾਣਾ ਚਾਹੀਦਾ ਪੰਚਾਇਤ ਬੈਠੀ ਆ ਸਰਪੰਚ ਸਾਹਿਬ ਬੈਠੇ ਨੇ ਵੀ ਉਹ ਕਿਹੜੀ ਉਮਰ ਆ ਵੀ ਕੀ ਕੈਰੇਕਟਰ ਉਹਦਾ ਹੋਣੇ ਤੋਂ ਮਤਲਬ ਢੱਲਾ ਜੂ ਜਿੰਨੇ ਕਾਪਾ ਉਹਦੇ ਉੱਤੇ ਦੋਸ਼ ਲਾ ਦਿੱਤੇ ਆ ਹੁਣ ਹੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਾਲ ਸਕਣ ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣੇ ਆ ਮੈਂ ਤੁਹਾਨੂੰ ਲੈ ਕੇ ਦੇ ਦਿੰਨਾ 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਏ ਦੁੱਤੇ ਮਤਲਬ ਇਕੱਠੇ ਨਹੀਂ ਹੁੰਦਾ ਯਾਰ ਦੁਨੀਆ ਹੋਰ ਬਹੁਤ ਆਵਾਵਾਂ ਦੇ ਉੱਤੇ ਮਤ ਕਰਦੀ ਆ ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ ਧੀ ਆ ਮੈਂ ਤੇ ਤੈਨੂੰ ਇਹ ਕਹਿਣਾ ਆ ਭਾਊ ਉਦੀ ਸਮੁੱਤਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ ਉਹ ਉਹਨੂੰ ਕਹਿੰਦਾ ਇਹ 420 ਆ ਉਹ 420 ਬੱਚਾ 420 ਨਹੀਂ ਕਰ ਸਕਦਾ ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ ਬੱਚੇ ਦੇ ਮਨ ਚ ਲਾਲਚ ਹੋਵੇ ਉਹ ਚੋਰੀ ਕਰ ਸਕਦਾ 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ ਆਪਾਂ ਲਿਖਣ ਤੋਂ ਕੁਝ ਨਹੀਂ ਵੇਲੇ ਵੀ ਸਾਡੇ ਘਰ ਵੀ ਧੀਆ ਵਾ ਮੈਂ ਉਹਨਾਂ ਨੇ ਝੂਠ ਬੋਲਿਆ ਉਹਨੇ ਜੋ ਮਰਜ਼ੀ ਕਰ ਲਿਆ ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾਰਾ ਕੰਮ ਤੇ ਨਹੀਂ ਕਰਨ ਢਈ ਉਹ ਕਿਸੇ ਗਲਤ ਥਾਂ ਦੇ ਉੱਤੇ ਤਾਂ ਨਹੀਂ ਜਾਂਦੀ ਉਹ ਕਿਸੇ ਗਲਤ ਲੋਕਾਂ ਦੇ ਮਗਰ ਤਾਂ ਨਹੀਂ ਜਾਂਦੀ ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆਪਾਂ ਉਧਰ ਨੂੰ ਤੁਰ ਪਈਨੇ ਆ ਨਹੀਂ ਚਾਹੀਦਾ ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਇੱਕ ਚਾਹ ਦੀ ਦੁਕਾਨ ਖੋਲੀ ਰੇੜੀ ਉਹਦੇ ਕੋ ਬਣੀ ਨਹੀਂ ਹੈਗੀ ਉੱਥੇ ਉਹ ਚਾਹ ਵੇਚਣ ਦੀ ਆ ਤੇ ਕਿੰਨਾ ਕੋ ਨੂੰ ਨਿੰਦੀ ਜਾਵਾਂ ਕਿ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ ਅੱਜ ਉਹ ਮੇਰੇ ਕੋਲ ਰੋਈ ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ ਮੈਨੂੰ ਉਹਦੀ ਰਸੀਦ ਵਿਖਾ ਦੇ ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ ਯਾਰ ਬੱਚੀ ਇਹਨੂੰ ਬਖਸ਼ ਦਿਓ ਮੇਰੀ ਮਤਲਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਨਾ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਂ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾ ਮੈਂ ਤੁਹਾਡੇ ਚਰਨਾਂ 'ਚ ਛੁੱਟਾ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਮੈਂ ਮਾਂ ਨੂੰ ਦਿੱਤਾ ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖਦੇ ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ ਉਹ ਅਮਰਧਾਰੀ ਤੋਂ ਬੰਦਾ ਰੱਬ ਦੇ ਉੱਤੇ ਭਰੋਸਾ ਕਰ ਤੇਰੇ ਬੱਚਿਆਂ ਨੂੰ ਅਜੋ 15 16 17 ਸਾਲਾਂ ਦੇ ਆਵੀਆਂ ਬਾਈਆਂ ਤੋਂ ਬਾਅਦ ਉਹਨਾਂ ਨੂੰ ਸੋਝੀ ਆ ਜਾਣੀਆਂ ਵੀ ਸਾਡਾ ਪਿਓ ਕੀ ਸੀਗਾ ਸਾਡੀ ਮਾਂ ਕੀ ਸੀ ਰੱਬ ਦੇ ਉੱਤੇ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ ਮੈਂ ਇਸ ਆਸ ਨਾਲ ਇਸ ਪਰਿਵਾਰ ਕੋ ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ ਉਹਦਾ ਇਲਾਜ ਨਹੀਂ ਹੁੰਦਾ ਤੇ ਮੈਂ ਪਹਿਲਾਂ ਤੇਰੇ ਘਰ ਚਲਦਾ ਮੈਂ ਪੈਸੇ ਪਹਿਲਾਂ ਉੱਥੇ ਦਿਨਾਂ ਉਹਦੇ ਇਲਾਜ ਕਰਾਉਣ ਲਈ ਪਰ ਇਸ ਭਾਉ ਨੇ ਮੈਨੂੰ ਨਾ ਕਰ ਦਿੱਤੀ ਸੀ ਦੱਸੋ ਭਾਉ ਜੀ ਹਾਂ ਜੀ ਜੀ ਠੀਕ ਹੈ ਜੀ ਅੱਜ ਮੈਨੂੰ ਮਾਂ ਨੇ ਸੱਦਿਆ ਮੈਂ ਆ ਗਿਆ ਸੋ ਇੱਕ ਮੈਨੂੰ ਪਾਉਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਮੈਨੂੰ ਰੱਬ ਦੇ ਦਰਜ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਖ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਖ ਮੈਂ ਸੀਦਾ ਮੱਥਾ ਟੇਕ ਕੇ ਆਇਆ ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ ਮੈਨੂੰ ਉਹਦੀ ਨਿਗਾ ਸਵੱਲੀ ਕਮੈਂਟ ਜਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਉਹ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ ਇਹਨਾਂ ਚੀਜ਼ਾਂ ਦਾ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ ਕੋਈ ਫਰਕ ਨਹੀਂ ਪੈਂਦਾ ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਤ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ ਉਹਦਾ ਝੂਠ ਇੱਕ ਤੁਸੀਂ ਵੇਖ ਲਿਆ ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤੀ ਉਹਦਾ ਕੀ ਕਸੂਰ ਆ ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਿਆਲ 6-7 ਸਾਲ ਤੋਂ ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ ਜਿੱਦਾਂ ਦਾ ਉਹਨੂੰ ਪੜਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ ਮਤਲਬ ਉਹਦੇ ਵਿੱਚ ਉਹਦਾ ਏਡਾ ਕਸੂਰ ਥੋੜੀ ਆ ਸੋ ਭਾਉ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ ਤੋ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦੋ ਮੇਰੀ ਬੋਟੀ ਨਾਲ ਮੇਰੇ ਝਗੜੇ ਹੋ ਸਕਦੇ ਆ ਬੱਚੇ ਤੇ ਸਾਂਝੇ ਆ ਨਾ ਮਾਂ ਤੇਰੀ ਉਹਨਾਂ ਦੇ ਨਾਲ ਜਾਇਦਾ ਲਵਾਉਣ ਨੂੰ ਤਿਆਰ ਆ ਆਪਾਂ ਆਪਣੇ ਨਿੱਕੇ ਜੇ ਬੋਲ ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾਗਰ ਕਰਨੀ ਆ ਉਹਨੂੰ ਦੁਨੀਆ ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਰੂ ਥੱਲੇ ਘੁਮਾਵਾਂ ਪੈਣਾ ਦੀਆਂ ਗੰਦੀਆਂ ਗਾਲਾਂ ਕੱਢੇ ਕੋ ਚੋਰ ਕਵੇ ਕੋ 420 ਕਵੇ ਇਹ ਵੀ ਬਾਪ ਦਾ ਫਰਜ਼ ਨਹੀਂਗਾ ਇੱਕ ਹੋਰ ਗੱਲ ਜੋ ਗਿਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾ ਮਿਸਅੰਡਰਸਟੈਂਡਿੰਗ ਨਾਲ ਹੈ ਯਾਰ ਮਤਲਬ ਕੁਛ ਨਾ ਕੁਛ ਮੈਂ ਅੱਜ ਤੇਰੇ ਕੋਲ ਇਹ ਬੇਨਤੀ ਲੈ ਕੇ ਆਇਆ ਮੈਨੂੰ ਜਿੱਥੇ ਖਲਾਰੇਗਾ ਮੈਂ ਤੇਰੀ ਧੀ ਨੂੰ ਵੀ ਕਿਹਾ ਸੀ ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ ਮੈਂ ਅੱਜ ਵੀ ਉਹਦੇ ਕੋਲ ਚੱਲਿਆ ਉਹਦੀ ਲੋੜ ਫੇਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਮੈਂ ਤੇਰੇ ਘਰ ਵੀ ਤੇਰੀ ਪੰਚਾਇਤ ਕਹਿ ਕੇ ਚੱਲਿਆ ਆਪਦੀ ਮਾਂ ਦਾ ਇਲਾਜ ਕਰਾ ਆਪਦੇ ਘਰ ਚ ਕੋਈ ਚਾਹੀਦਾ ਮੇਰੀ ਸੇਵਾ ਲਾਓ ਮੈਂ ਫਖਰ ਮਹਿਸੂਸ ਕਰੂੰਗਾ ਵੀ ਤੁਹਾਡੇ ਘਰ ਨਹੀਂ ਮੈਂ ਗੁਰੂ ਘਰ ਇਸਮਾਨ ਦਿੱਤਾ ਆ मुसलमानी रूहानियां दे पति तो छुटकारा तलाक के विदेश होना जादू किराए का खात्माकरण करवाओ मन चाह प्रेमी प्रेमिका अपने नंबर पा छे सौ उन्जा हो गए चार नोट हो प्यार धोखा तो खा चुके प्रेम प्रेमिका एक बार जरूर संपर्क करो मैं पार टूट नहीं देव संपर्क करो छियासी चौरा मैं पांच सौ बत्तर